ਸਾਰਾ ਦਿਨ ਕੋਈ ਸਰਕਾਰੀ ਨਹੀਂ ਆਇਆ, ਅਫਸਰ ਨਹੀਂ ਆਇਆ। ਆਏ ਮੇਰੀਆਂ ਦੋ ਧੀਆਂ, ਆਏ ਆਏ ਮੈਂ ਕਿੱਦਾਂ ਪਾਲੂੰਗੀ?
Telangana ਦੀ ਕੰਸਟਰਕਸ਼ਨ ਕੰਪਨੀ ਦੇ ਵਿੱਚ ਤਕਰੀਬਨ 20-22 ਸਾਲ ਤੋਂ ਕੰਮ ਕਰ ਰਿਹਾ ਸੀਗਾ, ਲੇਕਿਨ 18 ਦਿਨ ਪਹਿਲਾਂ ਕੰਮ ਕਰਨ ਦੇ ਦੌਰਾਨ ਉਹ Telangana ਦੀ ਜਿਹੜੀ ਸ਼੍ਰੀ ਸੈਲਮ ਟਨਲ ਹੈ ਉਸ ਦੇ ਵਿੱਚ ਫਸ ਜਾਂਦਾ ਹੈ। ਕਟਰ ਦੀ ਜਿਹੜੀ ਮਸ਼ੀਨ ਚਲਾਉਂਦਾ ਸੀਗਾ, ਲੇਕਿਨ ਉੱਥੇ ਫਸ ਜਾਂਦਾ ਹੈ। ਸੋ ਲਗਾਤਾਰ 18 ਦਿਨ ਰੈਸਕਿਊ ਚੱਲਣ ਤੋਂ ਬਾਅਦ ਜਿਹੜੀ ਕੱਲ੍ਹ ਹੈ ਗੁਰਪ੍ਰੀਤ ਦੀ ਜਿਹੜੀ ਉੱਥੇ ਬੋਡੀ ਮਿਲੀ ਹੈ, ਉਸ ਦਾ ਸ਼ਵ ਮਿਲਿਆ।
ਕੋਈ ਸਾਰ ਨਹੀਂ ਲਈ, ਅੱਜ 17 ਦਿਨ ਹੋ ਗਏ ਆ। ਇਹ ਭਗਵੰਤ ਮਾਨ ਕਿੱਥੇ ਉੱਜੜ ਗਿਆ ਵਾ? ਗਰੀਬਾਂ ਦਾ ਹੈ ਨਹੀਂ ਜੇ, ਆਏ ਗਰੀਬਾਂ ਦਾ ਹੈ ਨਹੀਂ ਜੇ, ਆਏ ਤਗੜਿਆਂ ਦਾ ਜੇ, ਤਗੜਿਆਂ ਦਾ ਜੇ।
ਦੋ ਧੀਆਂ ਨੇ। ਅੱਜ ਵੱਡੀ ਧੀ ਹੈ ਜਿਹੜੀ, ਜਿਸ ਦਾ ਨਾਮ ਰਵਨਪ੍ਰੀਤ ਕੌਰ, ਉਸ ਦਾ ਅੱਜ ਪੇਪਰ ਵੀ ਸੀਗਾ ਬੋਰਡ ਦਾ, 10ਵੀਂ ਦਾ ਪੇਪਰ ਵੀ ਸੀਗਾ। ਰੋ ਰੋ ਕੇ ਉਹ ਪੇਪਰ ਦੇਣ ਗਈ ਹੈ, ਕਿਉਂਕਿ ਇੰਤਜ਼ਾਰ ਸੀਗਾ ਕਿ ਪਿਤਾ ਉਹਦੇ ਵਾਪਸ ਆਉਣਗੇ, ਸਹੀ ਸਲਾਮਤ ਉਹਨਾਂ ਦੀ ਕਾਲ ਵਾਪਸ ਆਏਗੀ, ਗੱਲਬਾਤ ਹੋਏਗੀ ਤੇ ਫਿਰ ਤੋਂ ਜਿਹੜੀ ਆਪਣੀ ਜ਼ਿੰਦਗੀ ਆ ਖੁਸ਼ਹਾਲੀ ਨਾਲ ਜੀਣਗੇ। ਲੇਕਿਨ ਜਦੋਂ ਇਸ ਤਰੀਕੇ ਨਾਲ ਕਾਲ ਆਉਂਦੀ ਹੈ, ਪਤਾ ਲੱਗਦਾ ਉਹਨਾਂ ਨੂੰ ਪੱਤਰਕਾਰਾਂ ਰਾਹੀਂ ਕਿ ਗੁਰਪ੍ਰੀਤ ਜਿਹੜਾ ਨਹੀਂ ਰਿਹਾ। ਸੋ ਬੜੀ ਮੰਦਭਾਗੀ ਤੇ ਦੁਖਦਾਈ ਖਬਰ ਜਿਹੜੀ ਹੈ Tarntarn ਦੇ ਪਿੰਡ ਚੀਮਾ ਕਲਾਂ ਤੋਂ ਸਾਹਮਣੇ ਆ ਰਹੀ ਹੈ, ਜਿੱਥੋਂ ਦਾ ਇੱਕ ਨੌਜਵਾਨ ਗੁਰਪ੍ਰੀਤ ਹੈ, Telangana ਦੀ ਕੰਸਟਰਕਸ਼ਨ ਕੰਪਨੀ ਦੇ ਵਿੱਚ ਤਕਰੀਬਨ 20-22 ਸਾਲ ਤੋਂ ਕੰਮ ਕਰ ਰਿਹਾ ਸੀਗਾ, ਲੇਕਿਨ 18 ਦਿਨ ਪਹਿਲਾਂ ਕੰਮ ਕਰਨ ਦੇ ਦੌਰਾਨ ਉਹ Telangana ਦੀ ਜਿਹੜੀ ਸ਼੍ਰੀ ਸੈਲਮ ਟਨਲ ਹੈ ਉਸ ਦੇ ਵਿੱਚ ਫਸ ਜਾਂਦਾ ਹੈ। ਕਟਰ ਦੀ ਜਿਹੜੀ ਮਸ਼ੀਨ ਚਲਾਉਂਦਾ ਸੀਗਾ, ਲੇਕਿਨ ਉੱਥੇ ਫਸ ਜਾਂਦਾ ਹੈ। ਸੋ ਲਗਾਤਾਰ ਉੱਥੋਂ ਦੀ ਸਰਕਾਰ ਵੱਲੋਂ NDRF ਦੀ ਟੀਮਾਂ ਦੇ ਨਾਲ ਸਹਿਯੋਗ ਕਰਕੇ ਜਿਹੜਾ ਰੈਸਕਿਊ ਮਿਸ਼ਨ ਚਲਾਇਆ ਜਾ ਰਿਹਾ ਸੀਗਾ। ਸੋ ਲਗਾਤਾਰ 18 ਦਿਨ ਰੈਸਕਿਊ ਚੱਲਣ ਤੋਂ ਬਾਅਦ ਜਿਹੜੀ ਕੱਲ੍ਹ ਹੈ ਗੁਰਪ੍ਰੀਤ ਦੀ ਜਿਹੜੀ ਉੱਥੇ ਬੋਡੀ ਮਿਲੀ ਹੈ, ਉਸ ਦਾ ਸ਼ਵ ਮਿਲਿਆ। ਸੋ ਨਾਲ ਨਾਲ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ, ਕਿਤੇ ਨਾ ਕਿਤੇ ਹੁਣ ਸਵਾਲ ਖੜੇ ਹੋ ਰਹੇ ਨੇ, ਕਿਉਂਕਿ ਲਗਾਤਾਰ ਪਰਿਵਾਰ ਵੱਲੋਂ ਮੰਗ ਕੀਤੀ ਜਾ ਰਹੀ ਸੀਗੀ ਕਿ ਇਸ ਦੇ ਬਾਰੇ ਕੋਈ ਜਾਣਕਾਰੀ ਦਿੱਤੀ ਜਾਵੇ। ਸਰਕਾਰ ਵੱਲੋਂ ਜਿਹੜੀ ਹੈ ਇਸ ਦੇ ਉੱਪਰ ਕੋਈ ਨਾ ਕੋਈ ਜਾਣਕਾਰੀ ਸਾਂਝੀ ਕਰਨ ਦੀ ਮੰਗ ਕੀਤੀ ਜਾ ਰਹੀ ਸੀਗੀ। ਕਈ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਰਾਬਤਾ ਨਹੀਂ ਮਿਲ ਪਾਇਆ, ਜਿਸ ਤੋਂ ਬਾਅਦ ਜਿਹੜੀ ਪਿੰਡ ਦੀ ਪੰਚਾਇਤ ਹੈ ਉਹਨਾਂ ਵੱਲੋਂ ਫੈਸਲਾ ਕੀਤਾ ਗਿਆ ਕਿ ਪਰਿਵਾਰ ਦੇ ਜਿਹੜੇ ਪੰਜ ਜੀ ਨੇ ਪਿੰਡ ਤੋਂ ਭੇਜੇ ਜਾਣ ਉੱਥੇ Telangana ਦੇ ਵਿੱਚ ਤੇ ਜਿਹੜਾ ਨੇੜੇ ਤੇੜੇ ਹੋ ਕੇ ਸਾਰਾ ਰੈਸਕਿਊ ਦੇਖਿਆ ਜਾਵੇ। ਲੇਕਿਨ ਉੱਥੋਂ ਦੀ ਜਿਹੜੀ ਟੀਮ ਸੀਗੀ ਉਸ ਦੇ ਵੱਲੋਂ ਇਹੀ ਕਿਹਾ ਗਿਆ ਕਿ ਤੁਸੀਂ ਇੱਥੋਂ ਚਲੇ ਜਾਓ, ਤੁਹਾਡਾ ਉਡੀਕਣ ਦਾ ਕੋਈ ਫਾਇਦਾ ਨਹੀਂ ਹੈ, ਅਸੀਂ ਪੂਰੀ ਮਿਹਨਤ ਕਰ ਰਹੇ ਹਾਂ, ਸ਼ਾਇਦ ਹੋ ਸਕਦਾ ਹੈ 1-2 ਦਿਨ ਜਾਂ 5 ਦਿਨ ਦੇ ਵਿੱਚ ਅਸੀਂ ਜਿਹੜਾ ਰੈਸਕਿਊ ਮਿਸ਼ਨ ਕੰਪਲੀਟ ਕਰ ਦਈਏ। ਲੇਕਿਨ ਹੁਣ ਜਦੋਂ ਗੁਰਪ੍ਰੀਤ ਦੀ ਇਸ ਤਰੀਕੇ ਨਾਲ ਭਾਲ ਹੋਈ ਹੈ ਤੇ ਉਸ ਦਾ ਜਿਹੜੀ ਸ਼ਵ ਦੀ ਬਰਾਮਦੀ ਹੋਈ ਹੈ 18 ਦਿਨ ਬਾਅਦ, ਹੁਣ ਜੇ ਗੁਰਪ੍ਰੀਤ ਨੇ ਆਪਣੇ ਪਿੰਡ ਵਾਪਸ ਆਉਣਾ ਹੈ ਤੇ ਉਸ ਦੀ ਲਾਸ਼ ਵਾਪਸ ਹੋਣੀ ਹੈ। ਮਾਂ ਜਿਹੜੀ ਰੋ ਰੋ ਕੇ ਉਸ ਵਕਤ ਪਹਿਲਾਂ ਵੀ ਤਸਵੀਰਾਂ ਸਾਂਝੀਆਂ ਕੀਤੀਆਂ ਸੀਗੀਆਂ, ਹੁਣ ਵੀ ਇਸ ਵਕਤ ਰੋ ਰਹੇ ਨੇ ਪਰਿਵਾਰ ਵਾਲੇ। ਦੋ ਧੀਆਂ ਨੇ, ਕਿਉਂਕਿ ਇਕੱਲਾ ਕਮਾਉਣ ਵਾਲਾ ਸੀਗਾ ਗੁਰਪ੍ਰੀਤ। ਮਾਂ ਵੀ ਰੋ ਰਹੀ ਹੈ, ਪਤਨੀ ਰੋ ਰਹੀ ਹੈ ਰਾਜਵਿੰਦਰ ਕੌਰ। ਲਗਾਤਾਰ ਅਪੀਲ ਕੀਤੀ ਜਾ ਰਹੀ ਸੀਗੀ ਪਹਿਲਾਂ ਵੀ ਕਿ ਸਾਰ ਲਿੱਤੀ ਜਾਵੇ, ਕੋਈ ਨਾ ਕੋਈ ਇਸ ਦੇ ਬਾਰੇ ਜਾਣਕਾਰੀ ਦਿੱਤੀ ਜਾਵੇ। ਜ਼ਰੂਰ ਗ੍ਰੇਸ਼ੀਆ ਗ੍ਰਾਂਟ ਦੇ ਰਾਹੀਂ ਜਿਹੜੇ telangana ਦੇ ਸੀਐਮ ਨੇ, ਜਿਹੜੇ ਰੈਡੀ ਨੇ, ਉਹਨਾਂ ਵੱਲੋਂ 25 ਲੱਖ ਰੁਪਏ ਅਨਾਉਂਸ ਕੀਤਾ ਗਿਆ, ਲੇਕਿਨ ਪਰਿਵਾਰ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਹੁਣ ਉਹ 25 ਲੱਖ ਦਾ ਕੀ ਕਰਨਗੇ। ਜ਼ਰੂਰ ਹੋ ਸਕਦਾ ਹੈ ਹੋਰ ਵੀ ਜਿਹੜੇ ਲੋਕ ਇਸ ਦੇ ਉੱਪਰ ਮਦਦ ਕਰਨ ਲਈ ਅੱਗੇ ਆਉਣ, ਲੇਕਿਨ ਪਰਿਵਾਰ ਦਾ ਜਿਸ ਤਰੀਕੇ ਦਾ ਮਾਹੌਲ ਹੈ, ਸੋਗ ਦੀ ਲਹਿਰ ਹੈ, ਪਿੰਡ ਵਾਸੀ ਉੱਥੇ ਲਗਾਤਾਰ ਪਹੁੰਚ ਰਹੇ ਨੇ, ਕਿਉਂਕਿ ਗੁਰਪ੍ਰੀਤ ਜਿਹੜਾ ਲਗਾਤਾਰ ਪਿੰਡ ਆਉਂਦਾ ਸੀਗਾ, ਲਗਾਤਾਰ ਆਪਣੀ ਮਾਂ ਨੂੰ ਕਾਲ ਕਰਦਾ ਸੀਗਾ, ਵੀਡੀਓ ਕਾਲ ਰਾਹੀਂ ਗੱਲ ਹੁੰਦੀ ਸੀਗੀ। ਦੋ ਧੀਆਂ ਨੇ, ਅੱਜ ਵੱਡੀ ਧੀ ਹੈ ਜਿਹੜੀ ਜਿਸ ਦਾ ਨਾਂ ਦੱਸਿਆ ਜਾ ਰਿਹਾ ਹੈ ਰਵਨਪ੍ਰੀਤ ਕੌਰ, ਉਸ ਦਾ ਅੱਜ ਪੇਪਰ ਵੀ ਸੀਗਾ ਬੋਰਡ ਦਾ, 10ਵੀਂ ਦਾ ਪੇਪਰ ਵੀ ਸੀਗਾ। ਰੋ ਰੋ ਕੇ ਉਹ ਪੇਪਰ ਦੇਣ ਗਈ ਹੈ, ਕਿਉਂਕਿ ਇੰਤਜ਼ਾਰ ਸੀਗਾ ਕਿ ਪਿਤਾ ਉਹਦੇ ਵਾਪਸ ਆਉਣਗੇ, ਸਹੀ ਸਲਾਮਤ ਉਹਨਾਂ ਦੀ ਕਾਲ ਵਾਪਸ ਆਏਗੀ, ਗੱਲਬਾਤ ਹੋਏਗੀ ਤੇ ਫਿਰ ਤੋਂ ਜਿਹੜੀ ਆਪਣੀ ਜ਼ਿੰਦਗੀ ਆ ਖੁਸ਼ਹਾਲੀ ਨਾਲ ਜੀਣਗੇ। ਲੇਕਿਨ ਜਦੋਂ ਇਸ ਤਰੀਕੇ ਨਾਲ ਕਾਲ ਆਉਂਦੀ ਹੈ, ਪਤਾ ਲੱਗਦਾ ਉਹਨਾਂ ਨੂੰ ਪੱਤਰਕਾਰਾਂ ਰਾਹੀਂ ਜਾਂ ਜਿਹੜੇ ਉੱਥੋਂ ਜਦੋਂ ਪਿੰਡ ਵਾਸੀ ਪਹੁੰਚਦੇ ਨੇ, ਖਬਰ ਜਦੋਂ ਫੈਲਦੀ ਹੈ ਕਿ ਗੁਰਪ੍ਰੀਤ ਜਿਹੜਾ ਨਹੀਂ ਰਿਹਾ। ਹਜੇ ਵੀ ਉੱਥੇ ਨੌਜਵਾਨ ਫਸੇ ਹੋਏ ਨੇ, ਹਜੇ ਗੁਰਪ੍ਰੀਤ ਦੀ ਜਿਹੜੀ ਭਾਲ ਹੋਈ ਹੈ, ਲੇਕਿਨ ਕਈ ਨੌਜਵਾਨ ਹਜੇ ਉੱਥੇ ਫਸੇ ਹੋਏ ਨੇ। ਲਗਾਤਾਰ ਹੁਣ ਇਹੀ ਮੰਗ ਹੈ ਕਿ ਕੋਈ ਨਾ ਕੋਈ ਅਧਿਕਾਰੀ ਜ਼ਰੂਰ ਆਵੇ। ਇਹ ਵੀ ਕਿਹਾ ਜਾ ਰਿਹਾ ਕਿ ਉਸ ਦੀ ਪਤਨੀ ਵੱਲੋਂ, ਗੁਰਪ੍ਰੀਤ ਦੇ ਜਿਹੜੇ ਪਤਨੀ ਨੇ ਰਜਵਿੰਦਰ ਕੌਰ ਵੱਲੋਂ, ਕਿ ਸੰਸਕਾਰ ਜਿਹੜਾ ਗੁਰਪ੍ਰੀਤ ਦਾ ਨਹੀਂ ਕੀਤਾ ਜਾਏਗਾ ਜਦੋਂ ਤੱਕ ਕੋਈ ਨਾ ਕੋਈ ਵੱਡਾ ਅਧਿਕਾਰੀ ਉੱਥੇ ਪਹੁੰਚ ਕੇ ਉਹਨਾਂ ਦੀ ਸਾਰ ਨਹੀਂ ਲੈਂਦਾ, ਕਿਉਂਕਿ ਪਹਿਲਾਂ ਵੀ 18 ਦਿਨ ਤੋਂ ਇਹੀ ਮੰਗ ਸੀਗੀ, ਮਾਂ ਦੀ ਹੀ ਮੰਗ ਸੀਗੀ ਕਿ ਬੇਟੇ ਦੀ ਸਾਰ ਲਿੱਤੀ ਜਾਵੇ, ਉਸ ਦੇ ਬਾਰੇ ਜਾਣਕਾਰੀ ਦਿੱਤੀ ਜਾਵੇ, ਜਿਹੜਾ ਰੈਸਕਿਊ ਉਸ ਨੂੰ ਤੇਜ਼ੀ ਨਾਲ ਵਧਾਇਆ ਜਾਵੇ ਤੇ ਬੇਟੇ ਨੂੰ ਸਹੀ ਸਲਾਮਤ ਪਹੁੰਚਾਇਆ ਜਾਵੇ। ਲੇਕਿਨ ਕਿਤੇ ਨਾ ਕਿਤੇ 18 ਦਿਨ ਦਾ ਸਮਾਂ ਬਹੁਤ ਵੱਡਾ ਹੁੰਦਾ ਹੈ। ਕਿਸ ਤਰੀਕੇ ਨਾਲ ਗੁਰਪ੍ਰੀਤ ਨੇ ਉਸ ਸੁਰੰਗ ਦੇ ਵਿੱਚ 18 ਦਿਨ ਕੱਟੇ ਹੋਣਗੇ, ਕਦੋਂ ਉਹਨਾਂ ਦੀ ਮੌਤ ਹੋਈ ਸੀਗੀ, ਕਦੋਂ ਉਹਨਾਂ ਨੂੰ ਸਾਰਾ ਕੁਛ ਇਹ ਝੇਲਣਾ ਪਿਆ, ਕਿਉਂਕਿ ਪਾਣੀ ਲਗਾਤਾਰ ਉੱਥੇ ਡਿੱਗ ਰਿਹਾ ਸੀਗਾ, ਮਲਬਾ ਸੀਗਾ ਬਹੁਤ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ। ਸੋ ਲਗਾਤਾਰ ਜ਼ਰੂਰ ਕੋਸ਼ਿਸ਼ ਕੀਤੀ ਜਾ ਰਹੀ ਸੀਗੀ। ਕਿਤੇ ਨਾ ਕਿਤੇ ਧੀਆਂ ਦੇ ਸੁਪਨੇ ਸੀਗੇ, ਮਾਂ ਪਿਓ ਦੇ ਸੁਪਨੇ ਹੋਣਗੇ ਕਿ ਰਲ ਮਿਲ ਕੇ ਧੀਆਂ ਨੂੰ ਵਿਆਹਾਂਗੇ, ਜਿਹੜਾ ਜ਼ਿੰਦਗੀ ਨੂੰ ਖੁਸ਼ਹਾਲੀ ਨਾਲ ਜੀਵਾਂਗੇ, ਲੇਕਿਨ ਇਸ ਤਰੀਕੇ ਨਾਲ ਜਿਹੜਾ ਭਾਣਾ ਵਰਤ ਜਾਣਾ ਕਿਤੇ ਨਾ ਕਿਤੇ ਦੁੱਖ ਵਾਲਾ ਮਾਹੌਲ ਹੈ। ਸਾਰਾ ਪਿੰਡ ਜਿਹੜਾ ਉੱਥੇ ਪਹੁੰਚ ਰਿਹਾ, ਨੇੜੇ ਤੇੜਿਓਂ ਹੋਰ ਵੀ ਮੋਹਤਬਾਰ ਨੇ ਪਹੁੰਚ ਰਹੇ ਨੇ, ਕਿਉਂਕਿ 14 ਕਿਲੋਮੀਟਰ ਜਿਹੜੀ ਲੰਬੀ ਸੁਰੰਗ ਦੱਸੀ ਜਾ ਰਹੀ ਸੀਗੀ। ਕਿਤੇ ਨਾ ਕਿਤੇ ਪਹਿਲਾਂ ਵੀ ਇਸ਼ਾਰਾ ਦਿੱਤਾ ਜਾ ਰਿਹਾ ਸੀਗਾ ਕਿ ਸ਼ਾਇਦ ਜਿਹੜੇ ਉੱਥੇ ਅਧਿਕਾਰੀ ਸੀਗੇ, ਜਿਹੜੇ ਉੱਥੇ ਮੁਲਾਜ਼ਮ ਸੀਗੇ, ਉਹ ਨਹੀਂ ਬਚਣਗੇ, ਕਿਉਂਕਿ ਜਿਹੜੀ ਜਦੋਂ ਬਹੁਤ ਨੇੜੇ ਉੱਥੇ ਐਨਡੀਆਰਐਫ ਦੀ ਟੀਮ ਪਹੁੰਚਦੀ ਹੈ ਤੇ ਉੱਥੋਂ ਜਿਹੜੀ ਬਹੁਤ ਗੰਦੀ ਬਦਬੂ ਆਉਣੀ ਸ਼ੁਰੂ ਹੋ ਜਾਂਦੀ ਹੈ। ਸੋ ਬਦਬੂ ਜਦੋਂ ਆਉਂਦੀ ਹੈ ਤੇ ਟੀਮਾਂ ਜਿਹੜੀਆਂ ਬਾਹਰ ਨੂੰ ਭੱਜਦੀਆਂ ਨੇ, ਕਿਉਂਕਿ ਉਹ ਬਦਬੂ ਇੰਨੀ ਕੁ ਜ਼ਿਆਦਾ ਹੁੰਦੀ ਹੈ ਕਿ ਉਹਨਾਂ ਲਈ ਜਿਹੜਾ ਸਹਾਰਨਾ ਇਸ ਬਦਬੂ ਨੂੰ ਔਖਾ ਹੋ ਜਾਂਦਾ ਹੈ, ਉਹਨਾਂ ਦਾ ਆਪਣਾ ਦਮ ਘੁੱਟਣਾ ਸ਼ੁਰੂ ਹੋ ਜਾਂਦਾ ਹੈ। ਸੋ ਕਿਤੇ ਨਾ ਕਿਤੇ ਇਸ਼ਾਰਾ ਪਹਿਲਾਂ ਵੀ ਦਿੱਤਾ ਜਾ ਰਿਹਾ ਸੀਗਾ ਕਿ ਹੁਣ ਜਿਹੜਾ ਕੋਈ ਭਾਣਾ ਜ਼ਰੂਰ ਉੱਥੇ ਵਰਤ ਚੁੱਕਿਆ। ਸੋ ਤਸਵੀਰਾਂ ਜਿਹੜੀਆਂ ਨੇ ਹੁਣ ਸਾਹਮਣੇ ਆ ਰਹੀਆਂ ਨੇ, ਕਦੋਂ ਉਹਦਾ ਸ਼ਵ ਇੱਥੇ ਪਹੁੰਚਦਾ ਹੈ ਤੇ ਕਿਸ ਤਰੀਕੇ ਦੇ ਨਾਲ ਜਿਹੜੀਆਂ ਅੰਤਿਮ ਸੰਸਕਾਰ ਦੀਆਂ ਤਸਵੀਰਾਂ ਸਾਹਮਣੇ ਆਉਂਦੇ ਨੇ, ਸਾਡੇ ਤੱਕ ਜ਼ਰੂਰ ਪੁੱਜਦਾ ਕਰਾਂਗੇ। ਲੇਕਿਨ ਕਿਸ ਤਰੀਕੇ ਨਾਲ ਹੁਣ ਸਾਰਾ ਪਰਿਵਾਰ ਦਾ ਅੱਗੇ ਚੱਲੇਗਾ, ਕਿਉਂਕਿ ਕਿਤੇ ਨਾ ਕਿਤੇ ਇਕੱਲਾ ਕਮਾਉਣ ਵਾਲਾ ਸੀਗਾ ਗੁਰਪ੍ਰੀਤ, ਕਦੇ ਕਦੇ ਆਇਆ ਕਰਦਾ ਸੀਗਾ, ਕਾਲ ਰੋਜ਼ ਹੁੰਦੇ ਸੀਗੇ। ਸੋ ਸਵਾਲ ਕਈ ਨੇ, ਸੋਗ ਦੀ ਲਹਿਰ ਆ ਸਾਰੇ ਪਿੰਡ ਦੇ ਵਿੱਚ। ਸੋ ਹੁਣ ਕੀ ਇਸ ਦੇ ਮਾਮਲੇ ਵਿੱਚ ਨਵੀਂ ਅਪਡੇਟ ਸਾਹਮਣੇ ਆਉਂਦੀ ਹੈ, ਕਦੋਂ ਗੁਰਪ੍ਰੀਤ ਦੀ ਜਿਹੜਾ ਸ਼ਵ ਹੈ ਇੱਥੇ ਪਹੁੰਚਦਾ ਹੈ, ਉਹ ਵੀ ਜ਼ਰੂਰ ਤੁਹਾਡੇ ਤੱਕ ਸਾਂਝਾ ਕਰਾਂਗੇ। ਤੁਸੀਂ ਜੁੜੇ ਰਹੋ on air ਦੇ ਨਾਲ। ਮੈਂ ਹਾਂ ਦਾਨਿਸ਼ ਗੁਪਤਾ, tarantaran.
ਬੱਚਿਆਂ ਦਾ ਪਿਓ ਚਾਹੀਦਾ ਮੈਨੂੰ। ਹਾਏ।
ਪ੍ਰਸ਼ਾਸਨ ਨੇ ਕੋਈ ਸਾਰ ਨਹੀਂ ਲਈ ਨਾ?
ਕੋਈ ਸਾਰ ਨਹੀਂ ਲਈ। ਅੱਜ ਸੋ ਸਾਰਾ ਦਿਨ ਹੋ ਗਏ ਆ। ਇਹ ਭਗਵੰਤ ਮਾਨ ਕਿੱਥੇ ਉੱਜੜ ਗਿਆ ਵਾ? ਗਰੀਬਾਂ ਦਾ ਹੈ ਨਹੀਂ ਜੇ।
ਆਏ ਗਰੀਬਾਂ ਦਾ ਹੈ ਨਹੀਂ ਜੇ, ਓਏ ਤਗੜਿਆਂ ਦਾ ਜੇ, ਓ ਤਗੜਿਆਂ ਦਾ ਜੇ। ਉਹਨੇ 17 ਦਿਨ ਹੋ ਗਏ ਨਹੀਂ ਵੇਖਿਆ ਵੀ ਉਹਦੀਆਂ ਬੱਚੀਆਂ ਰੋਟੀ ਖਾਂਦੀ ਆ, ਉਹਦੀਆਂ ਬੱਚੀਆਂ ਭੁੱਖੀਆਂ ਵਾ। ਓਏ ਪਾਣੀ ਨਹੀਂ ਆਇਆ ਓਏ, ਸਾਰਾ ਦਿਨ ਕੋਈ ਸਰਕਾਰੀ ਨਹੀਂ ਆਇਆ, ਅਫਸਰ ਨਹੀਂ ਆਇਆ। ਆਏ ਮੇਰੀਆਂ ਦੋ ਧੀਆਂ, ਆਏ ਆਏ ਮੈਂ ਕਿੱਦਾਂ ਪਾਲੂੰਗੀ? ਉਹ ਲਿਆ ਕੇ ਦਿੰਦਾ ਹੀ ਖਾਂਦੇ ਆ, ਹੁਣ ਕੌਣ ਲਿਆ ਕੇ ਦਊਗਾ ਬੱਚਿਆਂ ਨੂੰ? ਮੇਰੀਆਂ ਬੱਚਿਆਂ ਦੀ ਰੀਝਾਂ ਕੌਣ ਪੂਰੀਆਂ ਕਰੂ? ਆਏ ਮੇਰੀਆਂ ਨੇ ਬੱਚਿਆਂ ਨੂੰ ਕੌਣ ਬਣਾਊ? ਮੇਰੀਆਂ ਦੋ ਬੱਚੀਆਂ ਵਾ।
ਮੇਰਾ ਨਾਮ ਪ੍ਰਗਟ ਸਿੰਘ ਚੀਮਾ ਹੈ ਜੀ। ਮੇਰੇ ਚਾਚਾ ਜੀ ਦਾ ਲੜਕਾ ਸੀਗਾ ਔਰ ਇੱਕ ਤਾਂ ਪ੍ਰਮਾਤਮਾ ਨੇ ਬਹੁਤ ਵੱਡਾ ਘਾਣ ਕੀਤਾ ਔਰ ਇੱਕ ਛੋਟੀਆਂ ਛੋਟੀਆਂ ਦੋ ਬੱਚੀਆਂ ਉਹਨਾਂ ਦੀਆਂ, ਪਰਿਵਾਰ ਔਰ ਕੰਪਨੀ ਵਾਲਿਆਂ ਵੀ ਕੁਝ ਨਹੀਂ ਕੀਤਾ। ਇੱਥੋਂ ਤੱਕ ਕਿ ਸਰਕਾਰ ਇਹੀ ਡੀਸੀ ਸਾਹਿਬ ਤੱਕ ਕਈ ਇੱਕ ਅਪਰੋਚ ਕੀਤੀ ਗਈ ਹੈ ਔਰ ਉਹਨਾਂ ਵੱਲੋਂ ਸਿਰਫ ਇੱਕ ਹੀ ਮੈਸੇਜ ਦਿੱਤਾ ਗਿਆ ਕਿ ਸਾਡੇ ਕੋਲ ਸਾਨੂੰ ਕੋਈ ਹੱਲੇ ਸਰਕਾਰ ਵੱਲੋਂ ਜਾਂ punjab ਗਵਰਨਮੈਂਟ ਵੱਲੋਂ ਜਾਂ ਉਧਰ ਵੱਲੋਂ ਕੋਈ ਅਲਟੀਮੇਟਮ ਨਹੀਂ ਆਇਆ, ਉਸ ਤੋਂ ਬਾਅਦ ਹੀ ਕੁਝ ਹੋ ਪਾਏਗਾ। ਸਾਡੀ ਸਿਰਫ ਇਹੀ ਅਪੀਲ ਹੈ ਕਿ ਛੋਟੀਆਂ ਛੋਟੀਆਂ ਦੋ ਬੱਚੀਆਂ ਵਾ, ਉਹਨਾਂ ਮਾਤਾ ਜੀ ਨੇ ਔਰ ਉਹਨਾਂ ਦੀ ਵਾਈਫ ਹੈ, ਇਹਨਾਂ ਘਰ ਦੇ ਵਿੱਚ ਕੋਈ ਵੀ ਬੰਦਾ ਕਮਾਉਣ ਵਾਲਾ ਨਹੀਂ ਹੈਗਾ। ਇਹ ਪੁਰਜ਼ੋਰ ਅਪੀਲ ਹੈ ਸਾਡੀ ਸਾਰੇ ਪਿੰਡ ਵੱਲੋਂ ਕਿ ਇਹਨਾਂ ਦਾ ਕੁਛ ਨਾ ਕੁਛ, ਕੁਛ ਨਾ ਕੁਛ ਇਹਨਾਂ ਨੂੰ ਜ਼ਰੂਰ ਬੈਨੀਫਿਟ ਦਿੱਤਾ ਜਾਵੇ।